ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਜੋ ਆਪਾਂ ਬਾਬਾ ਜੀ ਤੋਂ ਅੰਗੀਠਾ ਸਾਹਿਬ ਦਾ ਇਤਿਹਾਸ ਪੁੱਛਾਂਗੇ ਤੇ ਤੁਸੀਂ ਵੀ ਆਪਣੇ ਨਾਲ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਂਪੁਰਖਾਂ ਦਾ ਅੰਗੀਠਾ ਸਾਹਿਬ ਹੈ। ਇਸ ਸਥਾਨ ਤੇ ਬਾਬਾ ਨੈਣ ਸਿੰਘ ਜੀ ਮੋਨੀ ਨੂੰ ਅੰਤਿਮ ਸੰਸਕਾਰ ਕੀਤਾ ਗਿਆ। ਸੋ ਇਸ ਸਥਾਨ ਤੇ ਹੀ ਉਹਨਾਂ ਦੀਆਂ ਅਸਤੀਆਂ ਅਤੇ ਜੋ ਰਾਖ ਹੈ ਉਹ ਇਸ ਸਥਾਨ ਦੇ ਥੱਲੇ ਹੀ ਦੱਬੀ ਗਈ। ਹੁਣ ਵੀ ਜੋ ਸ਼ਰਧਾ ਭਾਵਨਾ ਰੱਖ ਕੇ ਆਉਂਦਾ ਹੈ ਉਸਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਸੋ ਇਸ ਤਰ੍ਹਾਂ ਦੇ ਨਾਲ ਮਹਾਂਪੁਰਖ ਹਾਜ਼ਰ ਨਾਜ਼ਰ ਹਨ ਗਰੀਬ ਨਵਾਜ ਸਭ ਪਾਸੇ ਕਿਰਪਾ ਰੱਖਦੇ ਹਨ ਉਹਨਾਂ ਨੇ ਆਪਣੇ ਨਾਮ ਜਪਣ ਤੋਂ ਬਾਅਦ ਸਾਰੇ ਸਥਾਨਾਂ ਦੀ ਸੇਵਾ ਕਰਵਾਈ ਤੇ ਸਾਰੇ ਸਥਾਨਾਂ ਤੇ ਗਰੀਬਾਂ ਨੇ ਲੰਗਰ ਚਲਾਏ ਚੌਵੀ ਘੰਟੇ ਲੰਗਰ ਚੱਲਦਾ ਹੈ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਸੰਗਤਾਂ ਆ ਕੇ ਨਾਮ ਜਪਦੀਆਂ ਹਨ ਅਤੇ ਕਿਰਤ ਕਮਾਈ ਵਾਸਤੇ ਉਪਦੇਸ਼ ਲੈਂਦੀਆਂ ਹਨ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਭ ਤਰ੍ਹਾਂ ਦੇ ਸੁੱਖ ਪ੍ਰਾਪਤ ਹੁੰਦੇ ਹਨ ਸਭ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਮਹਾਂਪੁਰਖਾਂ ਦੇ ਕੀਰਤਨ ਰਾਹੀਂ ਸਾਰੀਆਂ ਸੰਗਤਾਂ ਆਨੰਦ ਲੈਂਦੀਆਂ ਹਨ ਸੋ ਮਹਾਂਪੁਰਖਾਂ ਦੇ ਦੁਆਰੇ ਤੇ ਜਿਨ੍ਹਾਂ ਨੇ ਨਾਮ ਜਪਿਆ ਹੈ ਸੰਗਤਾਂ ਤੋਂ ਨਾਮ ਪਾਉਂਦੇ ਹਨ ਅਤੇ ਸੰਗਤਾਂ ਆਪਣਾ ਜਨ ਸਫਲਾ ਕਰਦੀਆਂ ਹਨ ਸਾਰੀਆਂ ਸੰਗਤਾਂ ਇੱਕ ਵਾਰ ਜ਼ਰੂਰ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੌਰਾ ਸਾਹਿਬ।
ਸੋਈ ਮਨ ਪਾਇਓ ਕਰ ਕਿਰਪਾ ਨਾਮ ਦਵਾਇਓ ਸਰਬ ਸੁਖ ਕਰ ਨਾਮ ਦਾਈ ਗੁਰ ਪ੍ਰਸਾਦ ਨਾਨਕ ਮਤ ਪਾਈ ਗਈ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀਓ। ਸੰਗਤਾਂ ਦੇ ਚਰਨਾਂ ਵਿੱਚ ਆਈਆਂ ਹਨ ਗਰੀਬ ਨਿਵਾਜ, ਇਹਨਾਂ ਦਾ ਵੀਡੀਓ ਕਾਇਮ ਸੱਚੇ ਪਾਤਸ਼ਾਹ ਸਫਲਤਾ ਬਖਸ਼ਣੀ, ਮਿਹਰਾਂ ਭਰੇ ਸੱਚਾ ਤੱਕਣਾ, ਦਰੋਂ ਘਰੋਂ ਖੁਸ਼ੀਆਂ ਦਾਤਾਂ ਬਖਸ਼ਣੀਆਂ, ਚੜ੍ਹਦੀ ਕਲਾ ਬਖਸ਼ਣੀ, ਔਖੀ ਘੜੀ ਨਾ ਦੇਖਣ ਦੀ ਆਪਣਾ ਸੰਭਾਲੇ ਹੱਥ ਦੇ ਰੱਖ ਕੇ ਆਪਣੇ ਕੋ ਸਾਥ ਸਾਥ ਪਾਲੇ ਵਾਲਾ ਜੀਵਨ ਬਖਸ਼ਣਾ, ਤਰੱਕੀਆਂ ਬਖਸ਼ਣੀਆਂ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।